ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਬਾਰੇ, ਜੋ ਕਿ ਪਿਛਲੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਹੋਇਆ ਕਰਦੇ ਸਨ, ਜਿਵੇਂ ਕਿ ਅੱਜ ਕੱਲ੍ਹ ਦੇ ਅਡਾਨੀਆਂ ਅੰਬਾਨੀਆਂ ਨਾਲੋਂ ਕਿਤੇ ਤਕੜੇ ਹੋਇਆ ਕਰਦੇ ਸਨ। ਇਹਨਾਂ ਦਾ ਵਪਾਰ ਹੀ ਇਹਨਾਂ ਦਾ ਕਾਰੋਬਾਰ ਹੁੰਦਾ ਸੀ। ਅੱਜ ਇੱਥੋਂ ਚੀਜ਼ ਖਰੀਦ ਕੇ ਅੱਗੇ ਛੱਡ ਕੇ ਆਉਣੀ, ਅੱਗੋਂ ਚੀਜ਼ ਖਰੀਦ ਕੇ ਇੱਥੇ ਲੈ ਕੇ ਆਉਣੀ, ਇਹੀ ਇਹਨਾਂ ਦਾ ਕਾਰੋਬਾਰ ਹੁੰਦਾ ਸੀ। ਇਹਨਾਂ ਕੋਲ ਦਸ ਹਜ਼ਾਰ ਗੱਡਿਆਂ ਦਾ ਕਾਫਲਾ ਹੁੰਦਾ ਸੀ। ਉਸ ਟਾਈਮ 'ਤੇ ਹੁੰਦੀ ਹੈ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ। ਜਿਸ ਟਾਈਮ 'ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੁੰਦੀ ਹੈ, ਉਸ ਟਾਈਮ 'ਤੇ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਆਪਣਾ ਕਾਰੋਬਾਰ ਕਰਕੇ ਆਪਣਾ ਦਸ ਹਜ਼ਾਰ ਗੱਡਿਆਂ ਦਾ ਕਾਫਲਾ ਲੈ ਕੇ ਦਿੱਲੀ ਵੱਲ ਨੂੰ ਆ ਰਹੇ ਸਨ। ਉਸ ਟਾਈਮ 'ਤੇ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੂੰ ਪਤਾ ਲੱਗਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮ੍ਰਿਤਕ ਸਰੀਰ ਤਿੰਨ ਦਿਨ ਹੋ ਗਏ ਚਾਂਦਨੀ ਚੌਂਕ ਦੇ ਵਿੱਚ ਪਿਆ ਹੋਇਆ ਹੈ, ਕਿਸੇ ਨੇ ਹੱਥ ਲਾਉਣ ਦੀ ਜੁਰਤ ਵੀ ਨਹੀਂ ਕੀਤੀ। ਉਸ ਟਾਈਮ 'ਤੇ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣੇ ਕੁਝ ਸਾਥੀਆਂ ਦੇ ਨਾਲ ਵਿਚਾਰ ਕੀਤਾ ਕਿ ਆਪਾਂ ਚਾਂਦਨੀ ਚੌਂਕ ਦੇ ਵਿੱਚ ਦੀ ਹੀ ਜਾਣਾ ਹੈ ਅਤੇ ਆਪਾਂ ਗੁਰੂ ਜੀ ਦੇ ਮ੍ਰਿਤਕ ਸਰੀਰ ਨੂੰ ਲੈ ਕੇ ਜਾਣਾ ਹੈ। ਉਸ ਟਾਈਮ 'ਤੇ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਦੇ ਨਾਲ ਭਾਈ ਜੈਤਾ ਜੀ ਅਤੇ ਉਹਨਾਂ ਦੇ ਕੁਛ ਵੱਡੇ ਬਜ਼ੁਰਗ ਵੀ ਸਨ, ਜੋ ਕਿ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਦੇ ਨਾਲ ਹੀ ਕੰਮ ਕਰਦੇ ਸਨ। ਬਾਬਾ ਲੱਖੀ ਸ਼ਾਹ ਵਣਜਾਰਾ ਜੀ ਜਿਵੇਂ ਚਾਂਦਨੀ ਚੌਂਕ ਦੇ ਵਿੱਚ ਆਉਂਦੇ ਹਨ, ਭਾਈ ਜੈਤਾ ਜੀ ਨੂੰ ਗੁਰੂ ਜੀ ਦਾ ਸੀਸ ਦੇ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਤੋਰ ਦਿੱਤਾ ਅਤੇ ਆਪ ਉਹਨਾਂ ਦਾ ਮ੍ਰਿਤਕ ਧੜ ਆਪਣੇ ਗੱਡੇ, ਰੂੰ ਵਾਲੇ ਗੱਡੇ ਦੇ ਵਿੱਚ ਲੱਦ ਕੇ ਆਪਣੀ ਹਵੇਲੀ ਵੱਲ ਨੂੰ ਚੱਲ ਪਏ। ਆਪਣੀ ਹਵੇਲੀ ਦੇ ਵਿੱਚ ਜਾ ਕੇ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਉਹਨਾਂ ਦਾ ਗੁਰੂ ਜੀ ਦਾ ਧੜ ਦਾ ਸੰਸਕਾਰ ਕੀਤਾ, ਪੂਰੇ ਰੀਤੀ ਰਿਵਾਜ ਦੇ ਨਾਲ ਅੰਤਿਮ ਸੰਸਕਾਰ ਕੀਤਾ। ਜਿਸ ਟਾਈਮ 'ਤੇ ਮੁਗਲਾਂ ਨੂੰ ਪਤਾ ਲੱਗਦਾ ਹੈ ਕਿ ਇੱਥੋਂ ਦੀ ਬਾਬਾ ਲੱਖੀ ਸ਼ਾਹ ਵਣਜਾਰਾ ਹੀ ਲੰਘਿਆ ਸੀ ਅਤੇ ਉਹੀ ਗੁਰੂ ਜੀ ਦਾ ਧੜ ਅਤੇ ਸੀਸ ਲੈ ਕੇ ਗਿਆ ਹੋਣਾ, ਉਸ ਟਾਈਮ 'ਤੇ ਮੁਗਲ ਆਉਂਦੇ ਹਨ। ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣੀ ਹਵੇਲੀ ਨੂੰ ਅੱਗ ਲਾ ਕੇ ਅਤੇ ਕੁਛ ਉਹਨਾਂ ਦੇ ਸਾਥੀਆਂ ਨੇ ਉੱਚੀ ਉੱਚੀ ਰੌਲਾ ਪਾਉਣ ਲੱਗ ਪਏ ਕਿ ਸਾਡੇ ਘਰ ਨੂੰ ਅੱਗ ਲੱਗ ਗਈ। ਉਸ ਟਾਈਮ 'ਤੇ ਮੁਗਲਾਂ ਨੇ ਕੁਛ ਨਹੀਂ ਕਿਹਾ। ਬਾਅਦ ਵਿੱਚ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੂੰ ਕਿਹਾ ਕਿ ਔਰੰਗਜ਼ੇਬ ਨੇ ਕਿਹਾ ਕਿ ਬਾਬਾ ਲੱਖੀ ਸ਼ਾਹ ਵਣਜਾਰਾ ਜੀ, ਤੂੰ ਹੀ ਇੱਥੋਂ ਦੀ ਲੰਘਿਆ ਸੀ ਅਤੇ ਤੂੰ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਧੜ ਅਤੇ ਸੀਸ ਲੈ ਕੇ ਗਿਆ ਹੈ। ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਇਹ ਕਿਹਾ ਕਿ ਰਾਜਾ, ਤੇਰੀ ਮੇਰੀ ਗੱਲ ਵਪਾਰ ਦੀ ਹੈ, ਤੂੰ ਵਪਾਰ ਦੀ ਗੱਲ ਕਰ। ਜੋ ਤੇਰਾ ਕਰਮ ਸੀ ਤੂੰ ਕਰਤਾ, ਜੋ ਮੇਰਾ ਕੰਮ ਸੀ ਮੈਂ ਕਰਤਾ, ਹੁਣ ਮੈਂ ਜਾਣਾ ਮੇਰਾ ਗੁਰੂ ਜਾਣੇ, ਤੂੰ ਵਪਾਰ ਦੀ ਗੱਲ ਕਰ। ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਇੰਨੀ ਗੱਲ ਕਹਿੰਦੇ ਹੋਏ ਅੱਗੇ ਨਹੀਂ ਬੋਲਣ ਦਿੱਤਾ, ਔਰੰਗਜ਼ੇਬ ਨੂੰ ਅੱਗੇ ਨਹੀਂ ਵਧਣ ਦਿੱਤਾ। ਆਪਣਾ ਕਰਮ ਕਮਾ ਕੇ ਜਨਮਾਂ ਦੇ ਕਰਜ਼ੇ ਲਾਹ ਕੇ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣੀ ਹਵੇਲੀ ਵਿੱਚ ਅੰਤਿਮ ਸੰਸਕਾਰ ਕਰਕੇ ਗੁਰੂ ਜੀ ਦਾ, ਉਸ ਹਵੇਲੀ ਦੇ ਵਿੱਚ ਅੱਜ ਗੁਰਦੁਆਰਾ ਸਾਹਿਬ ਰਕਾਬਗੰਜ ਬਣਿਆ ਹੋਇਆ ਹੈ, ਜਿਸ ਨੂੰ ਆਪਾਂ ਅੱਜ ਦਰਸ਼ਨ ਕਰਨ ਜਾਂਦੇ ਹਾਂ। ਅਤੇ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣਾ ਐਡਾ ਵੱਡਾ ਕਰਮ ਕਮਾ ਕੇ ਆਪਣੇ ਸਾਰੀ ਦੁਨੀਆ ਦੇ ਉੱਤੇ ਨਾਮ ਚਮਕਾਇਆ ਹੈ। ਇਹ ਹੁੰਦੇ ਆ ਗੁਰੂ ਦੇ ਪਿਆਰੇ ਸਿੱਖ, ਜਿਨ੍ਹਾਂ ਨੂੰ ਗੁਰੂ ਦੇ ਨਾਲ ਪਿਆਰ ਹੁੰਦਾ ਹੈ, ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।